ਫਕੂਦਾਂਸਪੁਰ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਲੱਗੇ ਕੂੜਾਂ ਦੇ ਢੇਰਾਂ ਨੇ ਲੋਕਾਂ ਅਤੇ ਦੁਕਾਨਦਾਰਾਂ ਤੇ ਮੁਸ਼ਕਿਲ ਪਾ ਦਿੱਤੀ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਬਦਬੂ ਕਾਰਨ ਗਾਹ ਕੌਣੇ ਘਟਦੇ ਨਹੀਂ ਤੇ ਕਾਰੋਬਾਰ ਵੀ ਠੱਪ ਹੋ ਰਿਹਾ ਹੈ। ਮੰਦਰਾਂ ਤੇ ਗੁਰਦੁਆਰਾਂ ਦੇ ਸਗੇਟਾ ਸਾਹਮਣੇ ਵੀ ਬੇਹੱਦ ਜ਼ਿਆਦਾ ਕੂੜਾ ਪਿਆ ਹੈ। ਤਾਂ ਕਈ ਵਾਰ ਸ਼ਿਕਾਇਤ ਕਰਨ ਦੇ ਬਾਵਜੂਦ ਨਗਰ ਕੌਂਸਲ ਕਾਰਵਾਈ ਨਹੀਂ ਕਰ ਰਹੀ। ਲੋਕਾਂ ਨੇ ਚੇਤਾਵਨੀ ਦਿੱਤੀ ਹੈ ਕਿ ਕੂੜੇ ਕਾਰਨ ਬਿਮਾਰੀਆਂ ਫੈਲਣ ਦਾ ਖਤਰਾ ਵੀ ਵੱਧ ਰਿਹਾ ਹੈ। ਇਸ ਲਈ ਬਾਜ਼ਾਰਾਂ ਦੇ ਵਿੱਚੋਂ ਕੂੜਾ ਜਲਦ ਹਟਾਇਆ ਜਾਵੇ। ਸੰਗੋਸ਼ ਦੇ ਸਾਹਮਣੇ ਕਿਸ਼ਨਾ ਮੰਦਰਿਆ ਪਰੇ ਸਾਰੇ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਤੁਸੀਂ ਮੌਕੇ ਤੇ ਜੋ ਸ਼ਹਿਰ ਦੀ ਸਿੱਤੀ ਬਾਰੇ ਜਾਣਕਾਰੀ ਦੇਣ ਲਈ ਮੌਕੇ ਤੇ ਜੋ ਚੱਲ ਰਿਹਾ ਸੀ ਉਹ ਦੱਸਣ ਲਈ ਆਏ। ਬੜੇ ਦੁੱਖ ਦੀ ਗੱਲ ਆ ਕਿ ਲਗਾਤਾਰ ਕਾਫੀ ਕਾਫੀ ਦੇਰ ਤੋਂ ਸ਼ਹਿਰ ਕੁੜੇ ਦੇ ਢੇਰਾਂ ਨਾਲ ਜੂਜਾ ਪਿਆ। ਥਾ-ਥਾ ਕੁੜੇ ਦੇ ਢੇਰ ਲੱਗੇ ਨੇ। ਜਦੋਂ ਇਹਨਾਂ ਨੂੰ ਕਹਿੰਦਾ ਕਿ ਕੁੜਾ ਚੁੱਕ ਲਓ, ਧੋਖਦੇ ਚੁੱਕਦੇ ਨੇ ਫਿਰ ਉਹੀ ਹਾਰਪਡ ਪੰਡਿਆਂ ਦਾ। ਰਾਤ ਦੇ ਮੇਰੇ ਚ ਵੀ ਕੁੜਾ ਛੁੱਕਦੇ ਨੇ ਕਿਤੇ ਸੌਂਤਾਉਂਦੇ ਨੇ। ਕਿਤੇ ਮੇਜੇ ਨਾਲ ਸੌਂਦਾ ਇਹ ਤੇ ਦਾਣਾ ਮੱਦੇ ਸਰਕਾਰੀ ਜਗ੍ਹਾ ਛੋੜਦਾ ਬਾਈਪਾਸ ਤੇ ਇੱਥੋਂ ਜੋਕ ਤੇ ਦੂਜੀ ਜਗ੍ਹਾ ਰੱਖ ਦਿੰਦੇ ਨੇ ਐਹੀ ਕੰਮ ਚੱਲਦਾ ਪਿਆ ਇਹ ਬੜੇ ਦੁੱਖ ਦੀ ਗੱਲ ਆ ਕਿ ਇਹ ਲੀਡਰਾਂ ਨੂੰ ਸ਼ਰਮ ਆਣੀ ਚਾਹੀਦੀ ਆ ਕਹਿੰਦੇ ਕਿ ਉਹ ਆਂਦੇ ਲੀਡਰ ਬਣੇ ਨੇ ਆਪਣੇ ਆਪ ਚ ਬਣਦੇ ਪਰ ਇਹ ਜਿਹੜੀ ਹਾਲਾਤ ਹੈ ਗਰਾਊਂਡ ਤੇ ਆ ਕੇ ਵੇਖਣ ਤਾਂ ਸੀ ਕਿ ਕੀ ਕੀ ਬਣਿਆ ਪਿੱਛੇ ਵੀ ਬਿਮਾਰੀਆਂ ਫੈਲਦਾ ਸਿਆਲੀਆਂ ਸੀ ਗਿਆ ਹੋਰ ਵੀ ਬਿਮਾਰੀਆਂ ਫੈਲਦਾ ਬਹੁਤ ਆ ਰਿਹਾ ਇਹ ਜਲਦੀ ਤੋਂ ਜਲਦੀ ਇਹਦੀ ਸਫਾਈ ਹੋਣੀ ਚਾਹੀਦੀ ਹੈ ਕੂੜਾ ਝਕਾਉਣਾ ਚਾਹੀਦਾ ਪ੍ਰੋਪਰ ਵੇ ਨਾਲ ਇਹਨੂੰ ਫੇਨੋ ਡਿਸਪੋਜ਼ ਹੋ ਕਰਨਾ ਚਾਹੀਦਾ ਤਲਾ ਵੀ ਮੈਂ 3 ਮਹੀਨੇ ਤੱਕ ਜਗ੍ਹਾ ਇਹਨਾਂ ਨੂੰ ਪ੍ਰੋਵਾਈਡ ਕੀਤੀ ਮੈਂ ਕਿਹਾ ਚਲੋ ਤੁਹਾਡੇ ਕੋਲ ਜਗ੍ਹਾ ਹੈ ਨਹੀਂ ਐਮਐਲਏ ਕਿਤੇ ਰੋਲਾ ਪਾਉਂਦਾ ਸੀਗਾ ਕਿ ਮੈਂ ਸਾਡੇ ਕੋਲ ਜਗ੍ਹਾ ਹੈ ਨਹੀਂ ਜੇ ਕੋਈ ਦੇ ਦੇ ਜਗ੍ਹਾ ਮੈਂ 3 ਮਹੀਨੇ ਪਹਿਲਾਂ ਵੀ ਕੋਈ ਦੀ ਜਗ੍ਹਾ ਦਿੱਤੀ ਪ੍ਰੋਪਰ ਵੇ ਨਾਲ ਉਹ ਤੇ ਕੂੜਾ ਆਉਂਦਾ ਰਿਹਾ ਫਿਰ ਇਹਨਾਂ ਦੇ ਮਾਂਝ ਪਤਾ ਨਹੀਂ ਕੀ ਡਰ ਬੈ ਗਿਆ ਕੀ ਗੱਲ ਆ ਗਈ ਇਹਨਾਂ ਨੂੰ ਉਥੇ ਉਥੇ ਦਾ ਬੰਦ ਕਰਤਾ ਫਿਰ ਜਮੀਰੀਆਂ ਨਾਲ ਸੁਪਣਾ ਸ਼ੁਰੂ ਕਰਤਾ ਤੇਰੇ ਲਾੜੂ ਤੁਸੀਂ ਤੇ ਜਿਹੜੀ ਆਪਣੀ ਦਾਣਾ ਮੰਡੀ ਆ ਉਥੀਆਂ ਟੋਏ ਪੁੱਤੇ ਦੇ ਨੇ ਟੋਏ ਪੁੱਟਦੇ ਨੇ ਕੋੜਾ ਵਿੱਚ ਦੱਬਦੇ ਨੇ ਫਿਰ ਰਾਤੀ ਭੱਜ ਜਾਂਦੇ ਨੇ ਸਭ ਨੂੰ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਆ ਕਿ ਇਹਦਾ ਪ੍ਰੋਪਰ ਵੇ ਨਾਲ ਹੱਲ ਕਰਨ ਦੀ ਬਜਾਏ ਤੂੰ ਉੱਥੇ ਡਰਾਮੇ ਕਰਦਾ ਗਰਾਉਂਡ ਤੇ ਆ ਕੇ ਵੇਖ ਇਹ ਕਿਸ਼ਨਾ ਮੰਦ ਹੈ ਜਿੱਥੇ ਸਾਰੇ ਸ਼ਹਿਰ ਲੋਕੀ ਆ ਕੇ ਸਵੇਰੇ ਤੇ ਪੂਜਾ ਕਰਦੇ ਨੇ ਆਫਟਾ ਜੁੜੀ ਆ ਉਹ ਸਵੇਰੇ ਜਦੋਂ ਆਉਂਦੇ ਨੇ ਕੀ ਹਾਲਾਤ ਬਣੇ ਨੇ ਉਹ ਗਲੀ ਵੇਖੋ ਕਿਦਾਂ ਗਾ ਗਾ ਉਹ ਢੇਰ ਨਾਲ ਪਾਣੀ ਕਿਦਾਂ ਉਸ ਤੋਂ ਬਾਹਰ ਸਿਵਲ ਡੀਕ ਕਰਿਆ ਇੱਥੇ ਇਹਨਾਂ ਦਾ ਧਿਆਨ ਬਿਲਕੁਲ ਨਹੀਂ ਹੈਗਾ ਤੇ ਬਾਕੀ ਮੈਂ ਆਪਣੀ پوری ਕੋਸ਼ਿਸ਼ ਕਰੂੰਗਾ ਕਿ ਜਿੱਦਾਂ ਮਰਜ਼ੀ ਹੋ ਸਕੇ ਅਗਰ ਪ੍ਰਸ਼ਾਸਨ ਨੂੰ ਜਗ੍ਹਾ ਦੀ ਲੋੜ ਆ ਦੋ ਕਿੰਨੇ ਚਾਰ ਕਿਲੇ ਮੈਂ ਆਪਣੀ ਪਰਸਨਲ ਜਗ੍ਹਾ ਦੇ ਅਨੁਪਾਤ ਆ ਰਿਆਂ ਸ਼ਰਤ ਇਹ ਕਿ ਆ ਕਿ ਇਹਨਾਂ ਨੂੰ ਗੋਗੇ ਵਿੱਚ ਕੋਈ ਰੁਕਾਵਟ ਨਾ ਪਾਇਓ ਬੇਸ਼ੱਕ ਇਸ ਮਸਲੇ 'ਚ ਮੈਂ ਸਾਰੀ ਤਿਹਰ ਨੂੰ ਕਹਾਂਗਾ ਬੇਸ਼ੱਕ ਵੱਡੇ ਅਲੀ ਸਾਹਿਬ ਨੇ ਬਾਦ ਸਾਹਿਬ ਨੇ ਤੇ ਬੇਸ਼ੱਕ ਇਹ ਪੀਐਮਐਲਏ ਆ ਇਕੱਠੇ ਹੋ ਕੇ ਇੱਕ ਸਾਂਝੇ ਤੌਰ ਤੇ ਇਹਦਾ ਹੱਲ ਕਢੀਏ ਬਾਕੀ ਸਾਡੀ ਪਰਸਨਲ ਪਰਸਨਲ ਇੱਕ ਦੂਜੇ ਨਾਲ ਜੋ ਵੀ ਚੱਲਦਾ ਚੱਲਦਾ ਰਹੇ ਉਹ ਇੱਕ ਅਲੱਗ ਇਸ਼ੂ ਆ ਇਹ ਜੀ ਸੰਗਰੂਰਾ ਏਰੀਆ ਵਾ ਮਾਰਫਾ ਦਫਤਰ ਦੇ ਬਾਅਦ ਕ੍ਰਿਸ਼ਨਾ ਮੰਦਿਰ ਦੇ ਸਾਹਮਣੇ ਇੰਨਾ ਗੰਦਗੀ ਵਾਲਾ ਪੂਰਾ ਇਹ ਸੁੱਟਦੇ ਨੇ ਲੋਕੀ ਇਹਨਾਂ ਬਥੇਰਾ ਕਹੀਦਾ ਨਾ ਕਰੋ ਯਾਰ ਨਾਖਰ ਤੋਂ ਫੇਰ ਵੀ ਮਦੈ ਸੁੱਤੀ ਜਾਂਦੇ ਨੇ ਸਾਡੀ ਸਾਰੇ ਅੱਗੇ ਰਿਕੁਐਸਟ ਆ ਕਿ ਆਪਣੇ ਇਹ ਕੂੜਾ ਜਿਹੜਾ ਇੱਥੋਂ ਚੁਕੋਣਾ ਚਾਹੀਦਾ ਦੇਖੋ ਇਹ ਪੂਰਾ ਆਪਣੇ ਪਿੱਛੋਂ ਕੁਝ ਵੀ ਲੱਭ ਰਿਆ ਕਸਟਮਰ ਆਂਦਾ ਯਾਰ ਇਹਨੂੰ ਚੁਪਾਓ ਕੀ ਕਰੀਏ ਬੜੀ ਮੁਸ਼ਕਲ ਆ ਪਰੇਸ਼ਾਨੀ ਹੁੰਦੀ ਆ ਕਿੰਨਾ ਕੁ ਕੁਝ ਆਏਗੀ ਕਿ ਆਪਣੇ ਆਪ ਕਰਾਂਗੇ ਇਹਨਾਂ ਨੂੰ ਆਪ ਤੇ ਲੋਕਾਂ ਨੇ ਇੱਥੇ ਕੂੜਾ ਨਾ ਸੁੱਟਾ ਸਾਡੀ ਆਪ ਤੁਮੇ ਟੀ ਧਰ ਅਸੀਂ ਤਾਂ ਨਹੀਂ ਕੀਤੀ ਯਾਰ ਇਹਨਾਂ ਨੇ ਕੀਤੀ ਹੈਗੀ ਐ ਸਾਨੂੰ ਅੱभी ਨਹੀਂ ਪਤਾ ਕਿ ਕਮੇਟੀ ਘਰ ਸ਼ਿਕਾਇਤ ਦੇਣੀ ਹੈ ਕਿ ਨਹੀਂ ਤੁਹਾਡੇ ਕੋਲ ਰੇੜੀਆਂ ਵਾਲੇ ਆਂਦੇ ਨੇ 50 ਰੁਪਏ ਹੱਥਾ ਉਹ ਲੈ ਜਾਂਦੇ ਨੇ ਉਹ ਟਰਾਲੀ ਵਾਲਾ ਆਂਦਾ ਹੀ ਪੂੜੇ ਵਾਲੇ ਆ 50 ਰੁਪਏ ਹੀ ਉਹਨਾਂ ਨੂੰ ਵੀ ਦੇ ਦਿੰਦੇ ਆ ਕਿਹਦਾ ਸਫਾਈ ਰੱਖਣਾ ਉਹ ਫੇਰ ਵੀ ਰੱਖਦੇ ਨਹੀਂ ਹੈਗਾ ਜੀ ਨਾਮ ਕੁਮਾਰ ਮਹਾ ਜਨਾ ਸੰਗਰਪੁਰਾ ਰੋਡ ਹੈ ਮੇਰੀ ਸ਼ੋਪ ਆ ਪਲਾਸਟਿਕ ਰੋਕਰੀ ਦੀ ਸਰ ਦਿਨੋ ਦਿਨ ਦੇ ਵਧੀ ਜਾ ਰਿਹਾ ਹੈ گا ਵਾ ਪੰਜ ਥੋੜਾ ਹੀ ਹੁਣ ਦੁਕਾਨਾਂ ਦੇ ਅੱਗੇ ਆਣਾ ਸ਼ੁਰੂ ਹੋ ਗਿਆ ਹੈਗਾ ਵਾ ਸਰ ਪ੍ਰਸ਼ਾਸਨ ਅਗੇ ਦੈਂਤੀ ਹੈਗੀ ਕਿ ਇਹਦਾ ਹੱਲ ਕੀਤਾ ਜਾਏ ਹਾਂ ਜੀ ਹਾਂ ਜੀ ਕਿੰਨੀ ਤੋਂ ਦੂਰ ਸਰ ਬਹੁਤ ਬੜੀ ਗੱਲ ਹੈ ਸੱਤਰ ਉਹਦੀ ਪ੍ਰੋਬਲਮ ਹੈ ਕਸਟਮਰ ਨੂੰ ਹੀ ਪ੍ਰੋਬਲਮ ਹੁੰਦੀ ਸਰ ਕਿਹਨੇ ਕਿੰਨੇ ਨਹੀਂ ਚਲਾ ਰਹੇ ਸਰ ਇਹਨਾਂ ਨੇ ਕੀਤੀ ਮਾਰ ਪਟਾ ਲਿਆ ਨੇ ਕਾਫੀ ਚਰਤ ਹੋ ਗਏ ਇਸ ਸੰਗਲੁਰਾ ਰੋਡ ਵਿਸ਼ਨੂੰ ਮੰਦਿਰ ਤੇ ਸਾਹਮਣੇ ਮਾਰਕਟ ਤੋਂ ਦੁਕਸਤਰਾ ਇੱਥੇ ਕੂੜਾ ਧੇਰ ਲਗਾਇਆ ਗਿਆ ਅਸੀਂ ਕਿੰਨੀ ਵਾਰ ਲੋਕਾਂ ਨੂੰ ਕਿਹਾ ਕਿ ਇੱਥੇ ਕੂੜਾ ਨਾ ਸੁੱਟੋ ਸਰ ਵੀ ਮਤਲਬ ਕਹਿਣਾ ਨਹੀਂ ਬੰਦਿਆ ਕਿੰਨੇ ਚਿਰ ਤੋਂ ਕੁੜਾ ਪਿਆ ਤੇ ਇਹ 3 ਦਿਨ 3 ਦਿਨ ਹੋਏ ਲਗਾਤਾਰ ਖਾਇਆ ਨਹੀਂ ਗਿਆ ਸਰ ਮੁਸ਼ਕਿਲ ਤਾਂ ਬੜੀ ਹੈ ਅਸੀਂ ਆਪੇ ਬਿਮਾਰ ਹੋ ਗਏ ਸ਼ਿਕਾਇਤਾਂ ਕੀਤੀਆਂ ਹਾਂ ਜੀ ਸ਼ਿਕਾਇਤ ਵੀ ਇੱਕ ਵੀਡੀਓ ਵੀ ਪਾਈ ਹੈ ਮੈਂ ਅਸ਼ੋਕ ਹੈ ਕੋਈ ਉਹਨੂੰ ਪਾਈ ਹੈ ਜੀ ਪਾਈ ਉਹਨੇ ਫੋਨ ਨਹੀਂ ਚੁੱਕਿਆ ਵੀਡੀਓ ਜਰੂਰ ਨਾ ਪਾਈਆ ਉਹਨੇ ਭਾਵੇਂ ਵੀ ਪਾਈਆਂ ਨਹੀਂ ਸੀ ਬੋਲਿਆ ਸੀ ਉਹਨੂੰ ਪਰ ਪੂਰਾ ਨਹੀਂ ਚੁੱਕਿਆ ਗਿਆ ਠੀਕ ਹੈ ਜੀ ਆਈ ਚਾਹੁੰਦਾ ਕਿ ਸਰ ਲੱਗੇ ਸਾਫ਼ ਸੁਥਾਰੀ ਹੋਵੇ ਸਾਡੇ ਕਸਟਮਰ ਵੀ ਆਣ ਕਸਟਮਰ ਵੀ ਨਹੀਂ ਆਉਂਦੇ ਉਹ ਵੀ ਕਹਿੰਦੇ ਆ ਕਿ ਲੱਗਦਾ ਤੁਹਾਨੂੰ ਕਿਸਾ ਆਣਾ ਕਿਸਾ ਜਾਣਾ ਕੋ ਦੋਨਾ ਬਹੁਤ ਹੀ ਚੰਗਾ ਸਭ ਦੇ ਨਾ ਮੁੰਡਾ ਪ੍ਰਧਾਨ ਬੀਜੇਪੀ ਰੋਹਿਤ ਮੈਂ ਸਿਵਲ ਲਾਈਨ ਏਰੀਆ ਅੱਜ ਅਸੀਂ ਸਾਰੇ ਪਾਰਟੀਆਂ ਦੇ ਬੰਦੇ ਇਕੱਠੇ ਹੋ ਗਏ ਇਸ ਗੱਲ ਆਏ ਆ ਕਿ ਇਹ ਪੂਰੀ ਸਮੱਸਿਆ ਬਹੁਤ ਗੰਭੀਰ ਹੋ ਰਹੀ ਆ ਇੱਕ ਤੇ ਸੜਕ ਦੇ ਟੂੜਾ ਖਿਲਰਿਆ ਪਿਆ ਸਾਰਾ ਦੂਜਾ ਕਿ ਇਹ ਬਿਮਾਰੀਆਂ ਦਾ ਘਰ ਆ ਲੋਕੀ ਓਖੇ ਹੋ ਰਹੇ ਸਾਰੇ दिनों दिन हर जगह जिथे देखो मर्जी जे मर्जी चौंक च देखो सामने एक मंदिर है मंदिर कूड़े ढेर लगना चंगी गल नहीं है एक धार्मिक जगह दूजी गल है कि एक बीमारिया का घर है जिथे देखो सारे शहर कूड़ा ही कूड़ा कूड़ा ही कूड़ा असि यह नहीं पोलिटिकल दंदा तो उठ उत्थ। उठ गए आप कूड़े समस्या हल करिए एक डंपिंग एरिया बने जिथे हो रहा की कोई एक ऐसा प्लाट ले जितो लोग रोजगार भी मिले ਤੇ ਕੂੜੇ ਦਾ ਚੋਕੇ ਤੋਂ ਰੀਸਾਈਕਲ ਹੋਵੇ ਕੋਈ ਦੀ ਖਾ ਦੇ ਕੋਈ ਸੜਕਾਂ ਦੀ ਕੋਈ ਚੀਜ਼ ਹੈ ਕੋਈ ਟਾਇਲਾਂ ਪੈਲਰ ਕਈ ਚੀਜ਼ਾਂ ਦੀਆਂ ਬਾਹਰਲੇ ਸ਼ਹਿਰ ਦੇ ਕੋ ਬੰਦੀਆਂ ਅਸੀਂ ਬਾਈ ਰਿਕਵੈਸਟ ਕਰਦੇ ਕਿ ਕੂੜੇਵਾਲ ਸਵਚਾ ਲੈਣ ਚਾਹੀਦੀ ਹੈ ਟ੍ਰਾਂਸਫਰ ਵੀ ਅੱਧੇ ਅੱਧੇ ਲੱਗਦਾ ਵੀ ਬਿਲਕੁਲ ਹੋਦਾ ਤੁਸੀਂ ਆਪਣਾ ਕੋਈ ਚੋਕ ਪਰਾਨ ਜਾਣਾ ਨਹੀਂ ਉਸ ਦੇ ਪੁੱਛੀ